ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੜ੍ਹ ਪੀੜਤ ਇਲਾਕਿਆਂ ਲਈ ਕੀਤੀ ਜਾ ਰਹੀ ਸਹਾਇਤਾ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਤੋਂ 15 ਟਰੱਕ ਪਸ਼ੂ ਚਾਰੇ ਦੇ ਲਈ ਰਵਾਨਾ ਕੀਤੇ ਗਏ, ਜਿਨ੍ਹਾਂ ਵਿੱਚੋਂ 10 ਟਰੱਕ ਪੱਟੀ ਇਲਾਕੇ ਅਤੇ 5 ਟਰੱਕ ਖਡੂਰ ਸਾਹਿਬ ਇਲਾਕੇ ਦੇ ਲਈ ਭੇਜੇ ਗਏ। ਇਸ ਮੌਕੇ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ, ਬੰਟੀ ਰੋਮਾਣਾ, ਕੰਵਰਜੀਤ ਸਿੰਘ rozy barkandi, ਮਨਤਾਰ ਸਿੰਘ ਬਰਾੜ ਸਮੇਤ ਪਾਰਟੀ ਦੀ ਪੂਰੀ ਲੀਡਰਸ਼ਿਪ ਹਾਜ਼ਰ ਰਹੀ। ਮੀਡੀਆ ਨਾਲ ਗੱਲਬਾਤ ਕਰਦੇ ਸਿਕੰਦਰ ਸਿੰਘ ਮਲੂਕਾ ਨੇ ਕਿਹਾ ਕਿ 1988 ਤੋਂ ਬਾਅਦ ਪੰਜਾਬ ਨੇ ਸਭ ਤੋਂ ਭਾਰੀ ਹੜ੍ਹਾਂ ਦਾ ਸਾਹਮਣਾ ਕੀਤਾ ਹੈ, ਜਿਸ ਨਾਲ ਜਾਨੀ ਤੇ ਮਾਲੀ ਨੁਕਸਾਨ ਦੇ ਨਾਲ ਖੇਤੀਬਾੜੀ, ਪਸ਼ੂ ਤੇ ਘਰਾਂ ਦਾ ਨੁਕਸਾਨ ਵੀ ਵੱਡਾ ਹੋਇਆ ਹੈ। ਉਹਨਾਂ ਨੇ ਕਿਹਾ ਕਿ ਜਦੋਂ ਸਰਕਾਰ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਗੇ ਆ ਕੇ ਇਹ ਸੇਵਾ ਦਾ ਕੰਮ ਸੰਭਾਲਿਆ ਹੈ। ਸੁਖਬੀਰ ਸਿੰਘ ਬਾਦਲ ਰਾਤ ਦੇ 11 ਵਜੇ ਹੜ੍ਹ ਪੀੜਤ ਇਲਾਕਿਆਂ ਵਿੱਚ ਲੋਕਾਂ ਦੇ ਨਾਲ ਖੜੇ ਰਹੇ, ਜਿੱਥੇ ਲੋੜ ਅਨੁਸਾਰ ਨਕਦੀ, ਪਸ਼ੂ ਚਾਰਾ, ਡੀਜ਼ਲ, ਦਵਾਈਆਂ ਅਤੇ ਡਾਕਟਰਾਂ ਦੀਆਂ ਟੀਮਾਂ ਪਹੁੰਚ ਗਈਆਂ ਹਨ। ਮਲੂਕਾ ਨੇ ਕਿਹਾ ਕਿ ਹੁਣ ਤੱਕ akali dal ਵੱਲੋਂ 400 ਟਰੱਕ ਪਸ਼ੂ ਚਾਰੇ ਦੇ ਭੇਜੇ ਜਾ ਚੁੱਕੇ ਨੇ। ਜਿਵੇਂ ਜਿਵੇਂ ਲੋਕਾਂ ਦੀ ਲੋੜ ਬਣਦੀ ਹੈ, ਉਸੇ ਤਰੀਕੇ ਨਾਲ ਹੀ ਸਹਾਇਤਾ ਕੀਤੀ ਜਾ ਰਹੀ ਹੈ।
ਭੇਜ ਰਹੇ ਹੋ, ਕੀ
ਹਾਂ।
ਉਧਰ ਲਾ ਲਾ ਯਾਰ।
ਕੀ ਕਹਿਣਾ ਚਾਹੋ?
ਵੇਖੋ, ਪੰਜਾਬ ਦੇ ਵਿੱਚ ਹੜ੍ਹਾਂ ਨੇ ਐਤਕੀ ਫੇਰ ਕਈ ਸਾਲਾਂ ਬਾਅਦ, 88 ਚ ਬਹੁਤ ਖਤਰਨਾਕ ਹੜ੍ਹ ਆਏ ਸੀ, ਉਦੋਂ ਬਾਅਦ ਸਭ ਤੋਂ ਵੱਡੇ ਹੜ੍ਹ ਜੇ ਐਤਕੀ ਆਏ ਆ, ਜਿਹਦੇ ਨਾਲ ਜਿੱਥੇ ਜਾਨੀ ਮਾਲੀ ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਪਸ਼ੂਆਂ ਦਾ ਨੁਕਸਾਨ ਹੋਇਆ, ਚਾਰੇ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਬਹੁਤ ਵੱਡਾ ਨੁਕਸਾਨ ਹੈ। ਉਹਦੇ ਚ ਸਾਨੂੰ ਤਾਂ ਇਹ ਸੀ ਵੀ ਸਰਕਾਰ ਕੁਝ ਨਾ ਕੁਝ ਕਰੂਗੀ। ਜਦੋਂ ਸਰਕਾਰ ਜਮੇ ਸੁੱਤੀ ਪਈ ਰਹੀ ਨੇ, ਡੱਕਾ ਹੀ ਨਹੀਂ ਕਰਿਆ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੋਚਿਆ ਸਾਰੀ ਪਾਰਟੀ ਨਾਲ ਰਾਏ ਕਰਕੇ ਵੀ ਆਪਾਂ ਮੂਹਰੇ ਲੱਗੀਏ, ਤੇ ਸਾਰੀ ਪਾਰਟੀ ਨੇ ਹਰੀ ਝੰਡੀ ਵੀ ਦਿੱਤੀ ਜੀ, ਕੋਈ ਨਹੀਂ, ਤੁਸੀਂ ਮੂਹਰੇ ਲੱਗੋ, ਜੋ ਤੁਸੀਂ ਕਹੋਗੇ ਅਸੀਂ ਡਿਊਟੀਆਂ ਉਹ ਸਾਰੇ ਨਿਭਾਵਾਂਗੇ। ਉਸੇ ਕੜੀ ਦੇ ਤਹਿਤ ਹੀ ਉਹਨਾਂ ਨੇ ਵੇਖ ਲਓ ਰਾਤ ਦੇ 11-11 ਵਜੇ ਤਾਈਂ ਜਾ ਕੇ ਹੜ੍ਹ ਵਾਲੇ ਖੇਤਰਾਂ 'ਚ ਉਸ ਵੇਲੇ, ਹਾਲਾਂਕਿ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਦੇ ਕਰਕੇ ਤੌਰ ਤੇ ਖਤਰਾ ਵੀ ਹੁੰਦਾ ਹੈ, ਰਾਤ ਨੂੰ ਕੀ ਪਤਾ ਕਿਹੜਾ ਬੰਦਾ ਆ ਜਾਏ ਕਿਤੇ, ਪਰ ਉਹਨਾਂ ਨੇ ਪਰਵਾਹ ਨਹੀਂ ਮੰਨੀ ਆਪਣੀ ਜਾਨ ਦੀ, ਸਾਰਾ ਚ ਰਾਤ ਤੱਕ 11-11 ਵਜੇ ਤੱਕ ਇਕੱਠਾਂ ਦੇ ਵਿੱਚ ਜਾਂਦੇ ਰਹੇ ਤੇ ਜਾ ਕੇ ਜੋ ਲੋਕਾਂ ਨੇ ਮੰਗਿਆ, ਜਿੰਨੇ ਪੈਸੇ ਮੰਗੇ ਪੈਸੇ ਦਿੱਤੇ, ਜਿੰਨਾ ਡੀਜ਼ਲ ਮੰਗਿਆ ਡੀਜ਼ਲ ਦਿੱਤਾ। ਇਹ ਬਹੁਤ ਵੱਡੀ ਗੱਲ ਸੀ। ਉਦੋਂ ਬਾਅਦ ਸੀ ਵੀ ਜਿਹੜੇ ਪਸ਼ੂਆਂ ਵਾਸਤੇ ਚਾਰਾ ਮਰ ਗਿਆ, ਹੈ ਹੀ ਨਹੀਂ ਕਿਸੇ ਦੇ, ਫਿਰ 500 ਟਰੱਕ ਚਾਰੇ ਦਾ ਪ੍ਰਧਾਨ ਜੀ ਨੇ ਕਿਹਾ ਸੀ ਵੀ ਅਸੀਂ ਦੇਵਾਂਗੇ, ਜਿਹੜਾ ਮੱਕੀ ਦਾ ਚਾਰਾ ਬਣਦਾ ਹੈ। ਉਹਦੇ ਤੇ 450 ਟਰੱਕ ਹੁਣ ਤਾਈਂ ਸਮਝ ਲਓ ਵੀ ਭੇਜ ਚੁੱਕੇ ਆ। ਜਿਹੜੇ ਬਾਕੀ ਕਿਤੇ ਲੋੜ ਪੈਂਦੀ ਹੈ, ਜਿਉਂ-ਜਿਉਂ ਲੋੜ ਪੈਂਦੀ ਹੈ, ਜਿਉਂ-ਜਿਉਂ ਲੋਕੀ ਮੰਗ ਕਰਦੇ ਆ, ਉੱਥੇ ਉਹ ਭੇਜ ਦਿੰਦੇ ਆ। ਅੱਜ ਵੀ ਜਿਹੜੇ 10 ਟਰੱਕ ਇਹ ਪੱਟੀ ਏਰੀਏ 'ਚ ਹਰੀਕੇ ਪੱਤਨ ਜਾ ਰਹੇ ਆ, 5 ਟਰੱਕ ਖਡੂਰ ਸਾਹਿਬ ਏਰੀਏ 'ਚ ਜਾ ਰਹੇ ਆ ਜਿਹੜੇ। ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਹੀ ਡਾਕਟਰਾਂ ਦੀਆਂ ਟੀਮਾਂ ਵੀ ਭੇਜੀਆਂ, ਨਾਲ ਜਿਹੜੀਆਂ ਸਪਰੇਅ ਕਰਨ ਵਾਲੀਆਂ ਆਹ ਮਸ਼ੀਨਾਂ, ਫੋਗਿੰਗ ਮਸ਼ੀਨਾਂ ਹੁੰਦੀਆਂ ਮੱਛਰ ਤੋਂ, ਮੱਖੀ ਤੋਂ, ਉੱਥੇ ਬਿਮਾਰੀਆਂ ਫੈਲ ਜਾਂਦੀਆਂ ਜਿੱਥੇ ਫਲੱਡ ਆ ਜਾਂਦੇ ਆ, ਉਹ ਵੀ 500 ਦੇ ਲਗਭਗ ਭੇਜੀ ਹੈ। ਸੋ ਇਸ ਕਰਕੇ ਹਰ ਖੇਤਰ ਦੇ ਵਿੱਚ ਬਹੁਤ ਵੱਡਾ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁੱਲੇ ਦਿਲ ਨਾਲ ਕੀਤਾ, ਪਰਵਾਹ ਨਹੀਂ ਮੰਨੀ। ਸੋ ਉਹਦੇ ਰਿਜ਼ਲਟ ਵੀ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਚੰਗੇ ਆਉਣ।
ਮਲੂਕਾ ਸਾਹਿਬ, ਕੱਲ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਬਹੁਤ ਭਿਆਨਕ ਐਕਸੀਡੈਂਟ ਹੋਇਆ, ਕਿਵੇਂ ਦੇਖਦੇ ਹੋ?
ਭਿਆਨਕ ਐਕਸੀਡੈਂਟ ਹੋਇਆ।
ਨਹੀਂ, ਬਸ ਮਾੜੀ ਗੱਲ ਆ, ਬਹੁਤ ਅੱਛਾ ਮੁੰਡਾ ਸੀ ਹੈਗਾ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਉਹਦੀ ਛੇਤੀ ਛੇਤੀ ਉਹਨੂੰ ਤੰਦਰੁਸਤ ਕਰੇ। ਸੱਟਾਂ ਉਹਦੇ ਬਹੁਤ ਜ਼ਿਆਦਾ ਵੱਜੀਆਂ, ਰੀੜ੍ਹ ਦੀ ਹੱਡੀ ਵੀ ਫ੍ਰੈਕਚਰ ਹੋਈ ਹੈ, ਸਿਰ ਦੇ ਉੱਤੇ ਵੀ ਸੱਟਾਂ ਵੱਜੀਆਂ ਨੇ। ਸੋ ਬਹੁਤ ਅੱਛਾ ਲੜਕਾ ਹੈਗਾ ਸੀਗਾ, ਪਰ ਕੁਦਰਤ ਕਈ ਵਾਰੀ ਕੋਈ ਹੋ ਜਾਂਦੀਆਂ ਨੇ ਗੱਲਾਂ, ਮੋਟਰਸਾਈਕਲ ਦਾ ਐਕਸੀਡੈਂਟ ਉਹਦਾ ਹੋ ਗਿਆ ਪਹਾੜਾਂ ਤੇ ਜਾਂਦੇ ਦਾ।
ਤੇ ਦੱਸਿਆ ਜਾ ਰਿਹਾ ਕਿ ਦੋ ਜਿਹੜੇ ਸਾਨ੍ਹਾਂ ਦੀ, ਜਿਵੇਂ ਆਪਾਂ ਕਹਿੰਦੇ ਨੇ ਢੱਠਿਆਂ ਦੀ ਲੜਾਈ ਦੇ ਵਿਚਕਾਰ ਉਹਨਾਂ ਦਾ ਦੇਖਦੇ ਹੋ, ਕਿਉਂਕਿ ਸਰਕਾਰ ਕਾਊ ਸੈਸ ਵੀ ਲੈਂਦੀ ਆ, ਹੋਰ ਟੈਕਸ ਵੀ ਲੈਂਦੀ ਆ।
ਵੇਖੋ, ਇਹ ਪ੍ਰੋਬਲਮ ਤਾਂ ਹੈਗੀ ਹੈ, ਆਪਾਂ ਨੂੰ ਮੰਨਣਾ ਪੈਂਦਾ। ਦੋ ਚੀਜ਼ਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ। ਪੰਜਾਬ 'ਚ ਬਹੁਤ ਹੈ, ਢੱਟੇ ਅਵਾਰਾ ਬਹੁਤ ਫਿਰਦੇ ਆ ਤੇ ਸੜਕਾਂ ਤੇ ਰੁਲੇ ਫਿਰਦੇ ਆ, ਸਾਂਭਦਾ ਕੋਈ ਹੈ ਨਹੀਂ। ਤੇ ਕਿੰਨੇ ਹੀ ਇਦੋਂ ਪਹਿਲਾਂ ਜਾਨਾਂ ਕੀਮਤੀ ਚਲੀਆਂ ਗਈਆਂ ਇਹਨਾਂ ਦੇ ਐਕਸੀਡੈਂਟਾਂ ਦੇ। ਇਵੇਂ ਅਵਾਰਾ ਕੁੱਤੇ ਫਿਰਦੇ ਆ, ਲੋਕਾਂ ਨੂੰ ਵੱਢਦੇ ਫਿਰਦੇ ਆ, ਬੱਚਿਆਂ ਨੂੰ ਖਾ ਜਾਂਦੇ ਆ, ਛੋਟੇ ਛੋਟਿਆਂ ਨੂੰ। ਪਤਾ ਨਹੀਂ ਅਸੀਂ ਬੰਦੇ ਦੀ ਜਾਨ ਦੀ ਕੀਮਤ ਘੱਟ ਸਮਝਦੇ ਆ, ਕੁੱਤਿਆਂ ਦੀ ਤੇ ਇਹਨਾਂ ਦੀ ਢੱਟਿਆਂ ਦੀ ਜ਼ਿਆਦਾ ਸਮਝਦੇ ਆ। ਸਮਝੋਂ ਬਾਹਰ ਗੱਲ ਹੈ। ਇਹਦਾ ਇਲਾਜ ਗਵਰਨਮੈਂਟ ਨੂੰ ਕੋਈ ਨਾ ਕੋਈ ਪੱਕੇ ਤੌਰ ਤੇ ਕਰਨਾ ਚਾਹੀਦਾ।
ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਪੈਸਾ ਹੈਗਾ ਉਹ ਵੰਡਿਆ ਜਾ ਰਿਹਾ ਹੈ ਹੜ੍ਹਾਂ 'ਚ।
ਵੇਖੋ, ਅਸੀਂ ਚੈਲੰਜ ਕਰਦੇ ਹਾਂ ਉਹਨਾਂ ਨੂੰ, ਉਹਨਾਂ ਕੋਲੇ ਸਰਕਾਰ ਹੈ, ਹੁਣ ਇਨਕੁਆਇਰੀ ਕਰਾ ਲੈਣ, ਇੱਕ ਪੈਸਾ ਸਾਬਤ ਕਰ ਦੇਣ ਵੀ ਸ਼੍ਰੋਮਣੀ ਕਮੇਟੀ ਦਾ ਕਿਸੇ ਕੰਮ ਤੇ ਵੰਡਿਆ ਜਾਵੇ। ਪ੍ਰਧਾਨ ਸਾਹਿਬ ਆਪ ਵੱਡੇ ਦਿਲ ਨਾਲ ਖੁੱਲੇ ਨਾਲ ਵੰਡ ਰਹੇ ਆ। ਸਾਰੀ ਪਾਰਟੀ ਨੇ ਉਹਨਾਂ ਨੂੰ ਕਹਿ ਤਾ ਜੀ ਜਿੰਨੇ ਮਰਜ਼ੀ ਵੰਡੋ, ਕੋਈ ਪਰਵਾਹ ਨਹੀਂ, ਜਿੰਨੇ ਜਿੰਨੇ ਸਾਨੂੰ ਲਾਓਗੇ ਅਸੀਂ ਵੀ ਦੇਵਾਂਗੇ। ਇੱਕ ਪੈਸਾ ਵੀ ਸ਼੍ਰੋਮਣੀ ਕਮੇਟੀ ਦਾ ਵੰਡਿਆ ਨਹੀਂ ਜਾ ਸਕਦਾ। ਜਦੋਂ ਗੋਲਕ ਗਿਣੀ ਜਾਂਦੀ ਹੈ, ਤਿੰਨ ਬੰਦੇ ਗਿਣਦੇ ਆ ਘੱਟੋ ਘੱਟ, ਮੈਨੇਜਰ, ਸ਼੍ਰੋਮਣੀ ਕਮੇਟੀ ਦਾ ਮੈਂਬਰ ਤੇ ਉਸ ਗੁਰਦੁਆਰੇ ਦਾ ਪ੍ਰਧਾਨ, ਤੇ ਨਾਲ ਦੀ ਨਾਲ ਹੀ ਪਰਚੀ ਕੱਟ ਦਿੱਤੀ ਜਾਂਦੀ ਹੈ, ਉਹ ਜਮ੍ਹਾਂ ਹੋ ਜਾਂਦੇ ਅਕਾਊਂਟ 'ਚ। ਉਹ ਪੈਸਾ ਐਉਂ ਕਿਤੇ ਪਾਸੇ ਆਸੇ ਹੁੰਦਾ ਹੀ ਨਹੀਂ। ਇਹ ਕੋਈ ਆਪਦੀ ਮਹੰਤੀ ਨਹੀਂ ਹੈਗੀ ਜਿਹਦੀ ਮਰਜ਼ੀ ਜਿੰਨੇ ਚੱਕ ਕੇ ਡੇਰੇ 'ਚੋਂ ਲਾ ਦੇ। ਇਹ ਸ਼੍ਰੋਮਣੀ ਕਮੇਟੀ ਦਾ ਸਾਰਾ ਆਡਿਟ ਹੁੰਦਾ, ਸੈਂਟਰ ਗਵਰਨਮੈਂਟ ਆਡਿਟ ਕਰਦੀ ਹੈ, ਪੰਜਾਬ ਗਵਰਨਮੈਂਟ ਆਡਿਟ ਕਰਦੀ ਹੈ, ਸ਼੍ਰੋਮਣੀ ਕਮੇਟੀ ਦਾ ਆਡਿਟ ਹੁੰਦਾ। ਇੱਕ ਪੈਸਾ ਵੀ ਨਹੀਂ ਵਰਤਿਆ ਜਾ। ਇਹਨਾਂ ਨੇ ਆਪ ਤਾਂ ਕੁਝ ਕਰਨਾ ਨਹੀਂ, ਝੂਠ ਬੋਲਦੇ ਨੇ। ਹੁਣ ਕੱਲ ਪਰਸੋਂ ਬਾਜਵੇ ਨੇ ਥੋੜੀ ਕੀਤੀ ਇਹਨਾਂ ਨਾਲ, ਉੱਥੇ ਕਹਿੰਦੇ ਵੀ ਤੁਸੀਂ ਪ੍ਰਧਾਨ ਮੰਤਰੀ ਕਹਿ ਕੇ ਗਿਆ 12,000 ਕਰੋੜ ਪਿਆ, ਤੁਸੀਂ ਕਹਿੰਦੇ ਹੈ ਨਹੀਂ। ਇੱਕ ਤਾਂ ਝੂਠਾ ਹੈਗਾ ਨਾ ਤੁਹਾਡੇ ਦੋਨਾਂ ਚੋਂ, ਕਰੋ ਫਿਰ ਜਿਹਨੂੰ ਝੂਠਾ ਕਰਦੇ ਆ। ਉਹਨੇ ਆਡਿਟ ਰਿਪੋਰਟ ਕੱਢਤੀ ਕੈਗ ਦੀ ਜਿਹੜੀ 23 ਦੀ ਸੀ, 23 ਚ ਤੇ ਇਹਨਾਂ ਦਾ ਰਾਜ ਹੀ ਹੈ ਨਾ ਆਪ ਵਾਲਿਆਂ ਦਾ। ਉਹ ਕਹਿੰਦਾ ਵੀ 23 ਚ ਵੀ 9000 ਕਰੋੜ ਪਿਆ ਸੀ, ਚੱਲ ਨਾ 12 ਮੰਨੋ, 9 ਤਾਂ ਦੱਸੋ ਫਿਰ ਕਿੱਥੇ ਲਾਤਾ ਤੁਸੀਂ, ਫਿਰ ਚੁੱਪ ਹੈ। ਉਹਨਾਂ ਨੇ ਪੈਸਾ ਕਿਤੇ ਗਲਤ ਵਰਤੋਂ ਕਰ ਲਈ, ਆਪ ਇਹ ਕਰਨ ਜਾਣਦੇ ਆ। ਹੁਣ ਜਿਹੜਾ ਦੂਜਾ ਫੰਡ ਹੈ, ਹੁਣ ਤੱਕ ਜਿੰਨੇ ਮੁੱਖ ਮੰਤਰੀ ਰਹੇ, ਚਾਹੇ ਕਾਂਗਰਸ ਦੇ ਚਾਹੇ akali dal ਦੇ, ਸਾਰੇ ਜਦੋਂ ਕਦੇ ਇਹ ਵਿਪਤਾ ਆਉਂਦੀ ਸੀ ਕਿਤੇ, ਮੁੱਖ ਮੰਤਰੀ ਫੰਡ ਖੋਲ੍ਹਿਆ ਜਾਂਦਾ ਸੀ, ਮੁੱਖ ਮੰਤਰੀ ਰਿਲੀਫ ਫੰਡ। ਇਹਨਾਂ ਨੇ ਮੁੱਖ ਮੰਤਰੀ ਦੇ ਨਾਂ ਤੇ ਨਹੀਂ ਖੋਲ੍ਹਿਆ, ਆਪਦੇ ਨਾਂ ਤੇ ਖੋਲ੍ਹਿਆ, ਤੇ ਉਹਨੂੰ ਜੇ ਮਰਜ਼ੀ ਵਰਤੀ ਜਾਣ, ਕੋਈ ਹਿਸਾਬ ਕਿਤਾਬ ਨਹੀਂ ਉਹਦਾ ਤਾਂ। ਇਸੇ ਕਰਕੇ ਲੋਕ ਦੇ ਨਹੀਂ ਰਹੇ ਮੁੱਖ ਮੰਤਰੀ ਇਸ ਫੰਡ ਦੇ ਵਿੱਚ ਪੈਸੇ। ਸੋ ਇਹ ਬੇਈਮਾਨੀਆਂ ਤੇ ਆਪ ਕਰਦੇ ਆ, ਇਹਨਾਂ ਨੂੰ ਲੱਗਦਾ ਵੀ ਸਾਰੇ ਇਹੋ ਜਿਹੇ, ਜੇ ਅਸੀਂ ਇਹੋ ਜਿਹੇ।
ਮੁੱਖ ਮੰਤਰੀ ਮਿਸ਼ਨ ਚੜ੍ਹਦੀ ਕਲਾ ਚਲਾਇਆ ਉਹਨਾਂ ਨੇ ਕਿ ਜਿਹੜੇ ਵੇਲੇ
ਨਹੀਂ, ਮੁੱਖ ਮੰਤਰੀ ਰਾਹਤ ਫੰਡ ਜਦੋਂ ਹੁਣ ਤਾਈਂ ਚੱਲਦਾ, ਉਹਦੇ 'ਚ ਕਿਉਂ ਨਹੀਂ ਪੈਸੇ ਲੈਂਦੇ? ਉਹਦੇ 'ਚ ਕਿਉਂ ਨਹੀਂ ਲੈਂਦੇ? ਕਿਉਂਕਿ ਉਹਦਾ ਹਿਸਾਬ ਹੁੰਦਾ ਸਾਰਾ, ਇਹਦਾ ਹਿਸਾਬ ਹੈ ਨਹੀਂ ਕੋਈ। ਅਸਲ ਆਹ ਗੱਲ, ਪੈਸੇ ਲਾਉਣੇ ਹੀ ਨਹੀਂ ਕਿਤੇ, ਲੈਣੇ ਆ।
1600 ਕਰੋੜ ਵਾਲਾ ਕਹਿੰਦੇ ਬੀਜੇਪੀ ਲੀਡਰ ਦਾ ਬਿਆਨ ਹੈ, ਕਹਿੰਦੇ ਆ ਕਿ ਕਿਸਾਨਾਂ ਦੀ ਕਹਿੰਦੇ ਸਾਨੂੰ ਦਿੱਤਾ ਜਾਵੇ।
ਚੰਗੀ ਗੱਲ ਆ, ਵਧੀਆ। ਜਾਬੜੂ ਲੋਕਾਂ ਕੋਲੇ ਨਹੀਂ, ਇਹਨਾਂ ਤੇ ਭੇਜਣੇ ਹੀ ਨਹੀਂ, ਕਿਤੇ ਹੋਰ ਲਾ ਦੇਣਗੇ। ਵਧੀਆ ਗੱਲ ਕੀਤੀ ਹੈ, ਖਾਤਿਆਂ 'ਚ ਜਾਣਾ ਚਾਹੀਦਾ।
ਇਹੀ ਇਹੀ ਕਾਰਨ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ 12,000 ਕਰੋੜ ਦਾ ਨਹੀਂ।
ਹਾਂ ਹਾਂ ਹਾਂ, ਸਭ ਦੇ ਖਾਤਿਆਂ 'ਚ ਜਾਣਾ ਚਾਹੀਦਾ, ਅੱਛੀ ਗੱਲ ਹੈ, ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ।
ਕਿਸਾਨਾਂ ਦੇ ਵੀ ਤੇ ਗਰੀਬਾਂ ਦੇ ਵੀ।
ਪੰਜਾਬ ਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਕਿਉਂ ਮਾਹੌਲ
ਜਿੰਨੀ ਕਹਿ ਦਈਏ, ਜਿੰਨੀ ਕਹਿ ਦਈਏ ਉਨੀ ਮਾੜੀ ਹੈ, ਜਿੰਨੀ ਕਹਿ ਦਈਏ ਉਨੀ ਮਾੜੀ ਹੈ।
ਮੋਹਾਲੀ ਦੇ ਵਿੱਚ ਵਪਾਰੀ ਨੂੰ ਧਮਕੀ ਮਿਲੀ ਹੈ, ਰੰਗਦਾਰੀ ਪੇਮੈਂਟ ਨਾ ਦਿੱਤੀ।
ਤੁਸੀਂ ਵਪਾਰੀਆਂ ਦੀ ਗੱਲ ਛੱਡ ਦਿਓ, ਤਾਂ ਵਿਚਾਰੇ ਕਮਜ਼ੋਰ ਹੁੰਦੇ ਆ, ਡਰੂ ਹੁੰਦੇ ਆ, ਲੜਦੇ ਨਹੀਂ ਝਗੜਦੇ ਨਹੀਂ ਕਿਸੇ ਨਾਲ। ਜੱਟ ਤਾਂ ਸਭ ਤੋਂ ਦਲੇਰ ਗਿਣਿਆ ਜਾਂਦਾ ਨਾ, ਜਾਂ ਮਜ਼੍ਹਬੀ ਸਿੱਖ ਜਾਂ ਜੱਟ ਇਹ ਦਲੇਰ ਗਿਣੇ ਜਾਂਦੇ ਆ। ਜੱਟ ਕੋਈ ਰਾਤ ਨੂੰ ਪਾਣੀ ਲਾਉਣ ਜਾਂਦਾ ਖੇਤ? ਜੱਟ ਕੋਈ ਸੜਕ ਤੇ, ਭੀੜੀ ਸੜਕ ਤੇ ਲੰਘਦਾ ਰਾਤ ਨੂੰ ਕਿਤੇ ਡਰਦਾ ਮਾਰਾ? ਤੇ ਜੇ ਜੱਟ ਡਰਦੇ ਮਾਰੇ ਨਹੀਂ ਜਾਂਦੇ, ਵਪਾਰੀ ਵਿਚਾਰੇ ਕੀ ਕਰਨਗੇ? ਸੋ ਸਾਰਿਆਂ ਦੀ ਮਾੜੀ ਹਾਲਤ ਹੈ ਇਸ ਵੇਲੇ, ਲਾ ਐਂਡ ਆਰਡਰ ਦੀ ਤਾਂ ਬਹੁਤ ਮਾੜੀ ਹਾਲਤ ਹੈ। ਕੋਈ ਹੈ ਹੀ ਨਹੀਂ ਰਾਜਾ ਬਾਬੂ, ਇਹ ਤਾਂ ਆਪੇ ਪਤਾ ਨਹੀਂ।